ਵਾਹਿਗੁਰੂ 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 ਵਾਹਿਗੁਰੂ।
ਜੇਲ੍ਹ ਦੇ ਵਿੱਚੋਂ ਰਿਹਾ ਹੋਣ ਤੋਂ ਬਾਅਦ ਅੱਜ ਬਿਕਰਮ ਸਿੰਘ ਮਜੀਠੀਆ ਆਪਣੇ ਪਰਿਵਾਰ ਦੇ ਨਾਲ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਲਈ ਪਹੁੰਚੇ ਨੇ। ਉੱਥੇ ਦੱਸ ਦਈਏ ਕਿ ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਆਪਣੇ ਧਰਮ ਪਤਨੀ ਤੇ ਆਪਣੇ ਬੇਟੇ ਦੇ ਨਾਲ ਜੋ ਹੈ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨ ਲਈ ਪਹੁੰਚੇ ਹੋਏ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਹਾਲਾਂਕਿ ਸੱਤ ਮਹੀਨੇ ਦੇ ਟਾਈਮ ਕਹਿ ਸਕਦੇ ਹਾਂ ਕਿ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਅੱਜ ਬਿਕਰਮ ਸਿੰਘ ਮਜੀਠੀਆ ਜੋ ਨੇ ਜਦੋਂ ਬਾਹਰ ਆਉਂਦੇ ਨੇ ਤਾਂ ਮੌਕੇ ਦੀ ਸਰਕਾਰ ਜੋ ਕਿ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਸਰਕਾਰ ਵੱਲੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਜਾਂਦਾ ਹੈ, ਵਿਜੀਲੈਂਸ ਦੀ ਰੇਡ ਕੀਤੀ ਜਾਂਦੀ ਹੈ, ਤਾਂ ਉਹ ਸਾਰੇ ਮੁੱਦਿਆਂ ਦੇ ਉੱਤੇ ਬੋਲਦੇ ਹੋਏ ਉਸ ਤੋਂ ਬਾਅਦ ਅੱਜ ਉਹਨਾਂ ਵੱਲੋਂ ਆਖਿਆ ਗਿਆ ਸੀਗਾ ਕਿ ਅੱਜ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਦਰਸ਼ਨ ਦਿਦਾਰੇ ਕਰਨਗੇ। ਤਾਂ ਉਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਗਾਤਾਰ Jagbani ਟੀਵੀ ਦੇ ਉੱਤੇ ਸਾਂਝਾ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਉਹਨਾਂ ਦੇ ਧਰਮ ਪਤਨੀ ਜੋ ਨੇ ਗਨੀਵ ਕੌਰ ਮਜੀਠੀਆ, ਉਹ ਵੀ ਨਾਲ ਪਹੁੰਚੇ, ਤਾਂ ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਅੱਜ ਜਿੱਥੇ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ, ਉਸ ਦੇ ਨਾਲ ਨਾਲ ਗੁਰਦੁਆਰਾ ਟਾਹਲਾ ਸਾਹਿਬ, ਬਾਬਾ ਬੁੱਢਾ ਸਾਹਿਬ, ਤਾਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਅੱਜ ਉਹ ਪਹੁੰਚਣਗੇ। ਤਾਂ ਦੇਖ ਸਕਦੇ ਹੋ ਸੰਗਤ ਨੂੰ ਕਿੰਨੇ ਨਿਮਰਤਾ ਦੇ ਨਾਲ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇਹ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਤੋਂ।
ਵਾਹਿਗੁਰੂ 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 ਵਾਹਿਗੁਰੂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ।
ਤਾਂ ਦੇਖ ਸਕਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚੇ ਹੋਏ ਨੇ, ਉਹਨਾਂ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੰਨੇ ਨਿਮਰਤਾ ਦੇ ਨਾਲ ਅੱਜ ਜਿੱਥੇ ਕਿ ਜੇਲ੍ਹ 'ਚ ਰਿਹਾ ਹੋਣ ਤੋਂ ਬਾਅਦ ਜਦੋਂ ਕੱਲ ਗੁਰੂ ਨਗਰੀ ਵਿਖੇ ਪਹੁੰਚੇ ਨੇ ਤਾਂ ਉਹਨਾਂ ਦਾ ਇੱਕ ਵਾਰਮ welcome ਜਿਹੜਾ ਹੈ ਪੂਰੇ ਮਾਝੇ ਦੇ ਜੋ ਲੋਕ ਨੇ, ਜੋ ਕਿ ਬਿਕਰਮ ਸਿੰਘ ਮਜੀਠੀਆ ਦੇ ਚਾਹਵਾਨ ਨੇ, ਸਮਰਥਕ ਨੇ, ਉਹਨਾਂ ਵੱਲੋਂ ਇਹਨਾਂ ਦਾ welcome ਕੀਤਾ ਗਿਆ। ਜਿਸ ਤੋਂ ਬਾਅਦ ਕਿ ਅੱਜ ਉਹਨਾਂ ਵੱਲੋਂ ਕੱਲ ਦੇਰ ਰਾਤ ਜਿੱਥੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਦਰਸ਼ਨ ਦਿਦਾਰੇ ਕੀਤੇ ਗਏ, ਸੇਵਾ ਕੀਤੀ ਗਈ, ਨਾਲ ਦੀ ਨਾਲ ਉੱਥੇ ਦੱਸ ਦਈਏ ਕਿ ਸਵੇਰ ਵੇਲੇ ਉਹਨਾਂ ਆਖਿਆ ਸੀਗਾ ਕਿ ਹੋਰ ਵੀ ਗੁਰੂ ਧਾਮਾਂ ਦੇ ਵਿੱਚ ਜਾਣਗੇ ਦਰਸ਼ਨ ਦਿਦਾਰੇ ਕਰਨ ਲਈ, ਤਾਂ ਉਸੇ ਤਰ੍ਹਾਂ ਦੇ ਨਾਲ ਅੱਜ ਸਵੇਰੇ ਪਹਿਲੇ ਟਾਈਮ ਜੋ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚੇ ਨੇ। ਤਾਂ ਹੁਣ ਇਸ ਤੋਂ ਬਾਅਦ ਵੱਖ-ਵੱਖ ਗੁਰੂ ਘਰਾਂ 'ਚ ਜਾ ਕੇ ਨਤਮਸਤਕ ਹੋਣਗੇ। ਤਾਂ ਇਹ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਨਾਲ ਜੋ ਸਾਥੀ ਵੀ ਮੌਜੂਦ ਨੇ, ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਮੈਨੇਜਰ ਸਾਹਿਬਾਨ ਜਤਿੰਦਰ ਸਿੰਘ ਜੀ ਉਹ ਵੀ ਮੌਜੂਦ ਨੇ। ਤਾਂ ਸਮੁੱਚੀ ਜੋ ਕਹਿ ਸਕਦੇ ਹਾਂ ਜੋ ਸ਼੍ਰੋਮਣੀ ਕਮੇਟੀ ਮੈਨੇਜਰ ਸਾਹਿਬਾਨ, ਉਹਨਾਂ ਦੇ ਸੇਵਾਦਾਰ, ਨਾਲ ਦੀ ਨਾਲ ਬਿਕਰਮ ਸਿੰਘ ਮਜੀਠੀਆ ਹੋਣਾ ਦੇ ਜੋ ਧਰਮ ਪਤਨੀ ਸੀਗੇ ਉਹ ਵੀ ਨਾਲ ਪਹੁੰਚੇ ਸੀਗੇ, ਬਲਦੇਵ ਸਿੰਘ ਧੁੰਨ ਜਾਂ ਫਿਰ ਹੋਰ ਵੀ ਜਿੰਨੇ ਵੀ ਸੇਵਾਦਾਰ ਹੈਗੇ ਨੇ ਉਹ ਅੱਜ ਨਾਲ ਬਿਕਰਮ ਸਿੰਘ ਮਜੀਠੀਆ ਹੋਣਾ ਦੇ ਨਾਲ ਇੱਥੇ ਜ਼ਰੂਰ ਗੁਰੂ ਘਰ ਦੇ ਵਿੱਚ ਦਰਸ਼ਨ ਦਿਦਾਰੇ ਕਰ ਰਹੇ ਨੇ। ਤਾਂ ਇਹ ਲਗਾਤਾਰ ਤਸਵੀਰਾਂ ਸਾਂਝਾ ਕਰ ਰਹੇ ਹਾਂ। ਤਾਂ ਬਿਕਰਮ ਸਿੰਘ ਮਜੀਠੀਆ ਹੋਣਾ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਨਾਲ ਕੀ ਕਹਿਣਾ ਹੈ। ਤਾਂ ਦੇਖ ਸਕਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਹੁਣ ਵੱਖ-ਵੱਖ ਗੁਰੂ ਧਾਮਾਂ ਦੇ ਵਿੱਚ ਜਾਣਗੇ, ਦਰਸ਼ਨ ਦਿਦਾਰੇ ਕਰਨਗੇ। ਹਾਲਾਂਕਿ ਕੱਲ ਜਿਸ ਤਰ੍ਹਾਂ ਦੇ ਨਾਲ ਜੋ welcome ਇਹਨਾਂ ਦਾ ਹੋਇਆ, ਕਿਉਂਕਿ ਜੋ ਮਾਝੇ ਦੇ ਲੋਕ ਨੇ ਉਹਨਾਂ 'ਚ ਕਾਫੀ ਜ਼ਿਆਦਾ ਉਤਸ਼ਾਹ ਵੀ ਸੀਗਾ। ਤਾਂ ਗਨੀਮ ਕੌਰ ਮਜੀਠੀਆ ਜੀ ਤੁਸੀਂ ਵੇਖ ਸਕਦੇ ਹੋ, ਤਾਂ ਦਰਸ਼ਨ ਕਰਨ ਤੋਂ ਬਾਅਦ ਹੁਣ ਵੱਖ-ਵੱਖ ਗੁਰੂ ਧਾਮਾਂ 'ਚ ਜਾਣਗੇ। ਤਾਂ ਬੀਬਾ ਜੀ ਕਿਵੇਂ ਵੇਖਦੇ ਹੋ ਮਜੀਠੀਆ ਸਾਹਿਬ ਆਏ ਨੇ, ਦੋ ਲਫ਼ਜ਼ ਕਹਿਣਾ ਚਾਹੋ ਕੋਈ? ਤਾਂ ਇਹ ਦੇਖ ਸਕਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਉਹ ਹੁਣ ਗੁਰੂ ਘਰ ਦੇ ਬਾਹਰ ਆਉਂਦੇ ਦਿਖਾਈ ਦੇ ਰਹੇ ਨੇ। ਤਾਂ ਗੱਲ ਵੀ ਕਰਦੇ ਹਾਂ ਸਮੁੱਚੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨਾਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ, ਆਪਣੇ ਸਮਰਥਕਾਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਹੁਣ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਾਂਦੇ ਹੋਏ ਦਿਖਾਈ ਦੇਣਗੇ। ਤਾਂ ਕੱਲੀ ਕੱਲੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਦੇਖ ਸਕਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਉਹਨਾਂ ਵੱਲੋਂ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਹੁਣ ਬਾਹਰ ਆਏ ਨੇ। ਤਾਂ ਗੱਲ ਵੀ ਕਰਦੇ ਹਾਂ। ਮਜੀਠੀਆ ਸਾਹਿਬ, ਅੱਜ ਗੁਰੂ ਘਰਾਂ 'ਚ ਜਾ ਰਹੇ ਹੋ, ਕਿਵੇਂ ਦਾ ਲੱਗ ਰਿਹਾ?
ਦੇਖੋ, ਸ਼ਹੀਦਾਂ ਸਾਹਿਬ ਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਚਰਨ ਪਰਸ ਕੇ ਆਏ ਆ ਜੀ। ਮੈਂ ਸਾਢੇ ਸੱਤ ਮਹੀਨੇ ਜਿੰਨਾ ਚਿਰ ਅੰਦਰ ਰਿਹਾ, ਮੈਨੂੰ ਲੱਗਦਾ ਇੱਕ ਖਿੰਨ ਇਹ ਜਿਹਾ ਨਹੀਂ ਸੀ ਜਦੋਂ ਸ਼ਹੀਦਾਂ ਸਾਹਿਬ ਨੂੰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੂੰ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਇਸ ਧਰਤੀ ਨੂੰ ਮੈਂ ਯਾਦ ਨਹੀਂ ਕਰਦਾ ਸੀ ਜਾਂ ਸਿਮਰਦਾ ਨਹੀਂ ਸੀ। ਇਸ ਲਈ ਜਦੋਂ ਬਾਹਰ ਆਇਆ, ਮੇਰੇ ਮਨ 'ਚ ਇਸ ਗੱਲ ਦਾ ਹੀ ਬੜੀ ਤਾਂਘ ਸੀ ਕਿ ਗੁਰੂ ਦੇ ਚਰਨ ਪਰਸਨੇ ਆ, ਬਾਬਾ ਜੀ ਦੇ ਚਰਨ ਪਰਸਨੇ। ਇਸ ਲਈ ਮੈਂ ਦਾਸ ਇੱਥੇ ਹਾਜ਼ਰ ਹੋਇਆ। ਗੁਰੂ ਸਾਹਿਬ ਨੇ ਦਾਸ ਤੇ ਬੜੀ ਕਿਰਪਾ ਤੇ ਤਰਸ ਰੱਖੀ ਆ। ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਣ, ਸਦਾ ਨਾਮ ਦੀ ਦਾਤ ਬਖਸ਼ਿਸ਼ ਕਰਨ, ਖੁਸ਼ੀਆਂ ਬਖਸ਼ਿਸ਼ ਕਰਨ, ਸਮੱਤ ਬਖਸ਼ਿਸ਼ ਕਰਨ, ਮਨ ਨੀਵਾਂ ਮਤ ਉੱਚੀ ਬਖਸ਼ਿਸ਼ ਕਰਨ।
ਦਵਿੰਦਰਪਾਲ ਸਿੰਘ ਭੁੱਲਰ ਉਹਨਾਂ ਦੀ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ।
ਕਿੱਥੇ, ਕਿੱਥੋਂ ਜੀ, ਕਿਹਨੇ? ਹਾਂਜੀ,
ਦੀ ਜਿਹੜੀ ਪਟੀਸ਼ਨ ਰੱਦ ਕੀਤੀ ਗਈ, ਉਹਨਾਂ ਬੇਲ ਜਿਹੜੀ ਅਪਲਾਈ ਕੀਤੀ ਉਹ ਰੱਦ ਕੀਤੀ ਗਈ ਹੈ।
ਨਹੀਂ ਗਲਤ ਗੱਲ ਹੈ ਜੀ।
ਰਿਹਾਈ ਦੀ ਰਿਹਾਈ ਦੀ
ਨਹੀਂ, ਤੁਸੀਂ ਦਿੱਲੀ ਦੀ ਜਿਹੜੀ ਉਹ ਉਹ ਜਿਹੜੀ ਕਮੇਟੀ ਦੀ ਗੱਲ ਕਰ ਰਹੇ ਹੋ ਕਿ ਕੋਰਟ ਦੀ ਗੱਲ ਕਰ ਰਹੇ ਜੀ? ਮੈਂ ਦੇਖੀ ਖਬਰ, ਜਾਂ ਤਾਂ ਮੈਨੂੰ ਸਮਝਾਓ, ਮੈਂ ਦੇਖੀ ਨਹੀਂ ਜੀ। ਦੇਖੋ ਦੇਖੋ ਜਿਹੜੀ ਦਵਿੰਦਰਪਾਲ ਭੁੱਲਰ ਜੀ ਦੀ ਰਿਹਾਈ ਅਸੀਂ ਹਮੇਸ਼ਾ ਹੀ ਮੰਗ ਰਹੇ ਹਾਂ, ਔਰ ਉਹਨਾਂ ਦੇ ਸਰੀਰਕ ਹਾਲਾਤ ਵੀ ਓਡੇ ਵਧੀਆ ਨਹੀਂ ਹੈ ਫਿਜ਼ੀਕਲੀ, ਔਰ ਹੈਲਥ ਦੇ ਉਹਨਾਂ ਦੇ ਸਵਾਲ ਨੇ।
ਪੰਜਾਬ ਦੇ ਹਾਲਾਤਾਂ ਦੇ ਕਿਵੇਂ ਵੇਖਦੇ?
ਤੀਹ ਸਾਲ ਦਾ ਸਮਾਂ ਹੋ ਗਿਆ ਉਹਨਾਂ ਨੂੰ ਅੰਦਰ। ਉਹਨਾਂ ਨੂੰ ਜਦ ਪਰੋਲ ਮਿਲਦੀ ਹੈ ਤੇ ਉਹਨਾਂ ਦੀ ਰਿਹਾਈ ਵੀ ਬਣਦੀ ਹੈ। ਕਾਨੂੰਨ ਇਸ ਕਿਸਮ ਦਾ ਕੋਈ ਸੰਵਿਧਾਨ ਦੀ ਕੱਲਾ, ਕਿਉਂਕਿ ਅਗਲਾ ਇੱਕ ਗੁਰਸਿੱਖ ਹੈ, ਉਹਨੇ ਉਹਨਾਂ ਨੇ ਇਹ ਲੜਾਈ ਜੋ ਬੇਇਨਸਾਫੀ ਪੰਜਾਬ 'ਚ ਹੋ ਰਹੀ ਸੀ, ਜੋ ਕਤਲੇਆਮ ਹੋ ਰਹੇ ਸਨ, ਜੋ ਚੁਰਾਸੀ 'ਚ ਹੋਇਆ, ਉਹਦੇ ਵਾਸਤੇ ਲੜੀ ਆ। ਔਰ ਮੈਂ ਸਮਝਦਾ ਕਿ ਉਹ ਸਿਰਫ ਇਸ ਲਈ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਇਸ ਲਈ ਇਨਸਾਨੀ ਤੌਰ ਤੇ ਤੇ ਕਾਨੂੰਨੀ ਤੌਰ ਤੇ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਬਣਦੀ ਹੈ। ਜੇ ਰੱਦ ਕੀਤੀ ਗਈ ਹੈ, ਬੜੀ ਅਫਸੋਸ ਦੀ ਗੱਲ ਹੈ। ਮੈਂ ਇਸ ਗੱਲ ਇਸ ਫੈਸਲੇ ਨਾਲ ਸਹਿਮਤ ਨਹੀਂ ਹਾਂ।
ਲਗਾਤਾਰ ਗੋਲੀकांਡ ਹੋ ਰਹੇ ਨੇ ਪੰਜਾਬ ਦੇ ਵਿੱਚ, ਕੱਲ ਵੀ ਇੱਕ ਲਾਅ ਕਾਲਜ ਦੇ ਵਿੱਚ ਗੋਲੀकांਡ ਹੋਇਆ।
ਉਹ ਯਾਰ ਛੱਡੋ ਹੁਣ, ਮੈਂ ਕਰ ਕਰਤੀ ਗੱਲ ਬ੍ਰਦਰ, ਕਰਤੀ ਹੁਣ।
ਮਜੀਠੀਆ ਸਾਹਿਬ, ਇਹ ਵੇਖ ਸਕਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਉਹ ਗੁਰੂ ਘਰ ਵਿਖੇ ਪਹੁੰਚੇ ਸਨ, ਤਾਂ ਉਹਨਾਂ ਵੱਲੋਂ ਹੁਣ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਾਇਆ ਜਾਣਾ ਹੈ। ਤਾਂ ਉਹ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਆਪਣੇ ਸਮਰਥਕਾਂ ਨਾਲ ਮਿਲ ਰਹੇ ਨੇ, ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਸਮਰਥਕਾਂ ਦੇ ਵਿੱਚ ਕਿੰਨਾ ਜ਼ਿਆਦਾ ਉਤਸ਼ਾਹ ਜੋ ਦੇਖਣ ਨੂੰ ਮਿਲ ਰਿਹਾ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਵੱਖ-ਵੱਖ ਗੁਰੂ ਘਰਾਂ ਤੋਂ ਤਸਵੀਰਾਂ ਸਾਂਝੀਆਂ ਕਰਦੇ ਹਾਂ। ਬਣੇ ਰਹੋ Jagbani ਟੀਵੀ ਦੇ ਨਾਲ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਵੱਡਾ ਉਤਸ਼ਾਹ ਜੋ ਗੁਰਸਿੱਖ ਸੰਗਤਾਂ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਜਾਂ ਫਿਰ ਸਮਰਥਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਤਾਂ ਇਸੇ ਤਰ੍ਹਾਂ ਤੁਹਾਡੇ ਨਾਲ ਵੱਖ-ਵੱਖ ਗੁਰੂ ਘਰਾਂ ਤੋਂ ਤਸਵੀਰਾਂ ਸਾਂਝੀਆਂ ਕਰਦੇ ਹਾਂ। ਬਿਕਰਮ ਸਿੰਘ ਮਜੀਠੀਆ ਹੁਣ ਅੱਜ ਵੱਖ-ਵੱਖ ਗੁਰੂ ਘਰਾਂ ਦੇ ਜੋ ਕਹਿ ਸਕਦੇ ਹਾਂ ਦਰਸ਼ਨ ਦਿਦਾਰੇ ਕਰਨ ਲਈ ਪਹੁੰਚਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਵਾਹਿਗੁਰੂ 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 ਵਾਹਿਗੁਰੂ।
ਜੇਲ੍ਹ ਦੇ ਵਿੱਚੋਂ ਰਿਹਾ ਹੋਣ ਤੋਂ ਬਾਅਦ ਅੱਜ ਬਿਕਰਮ ਸਿੰਘ ਮਜੀਠੀਆ ਆਪਣੇ ਪਰਿਵਾਰ ਦੇ ਨਾਲ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਲਈ ਪਹੁੰਚੇ ਨੇ। ਉੱਥੇ ਦੱਸ ਦਈਏ ਕਿ ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਆਪਣੇ ਧਰਮ ਪਤਨੀ ਤੇ ਆਪਣੇ ਬੇਟੇ ਦੇ ਨਾਲ ਜੋ ਹੈ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨ ਲਈ ਪਹੁੰਚੇ ਹੋਏ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਹਾਲਾਂਕਿ ਸੱਤ ਮਹੀਨੇ ਦੇ ਟਾਈਮ ਕਹਿ ਸਕਦੇ ਹਾਂ ਕਿ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਅੱਜ ਬਿਕਰਮ ਸਿੰਘ ਮਜੀਠੀਆ ਜੋ ਨੇ ਜਦੋਂ ਬਾਹਰ ਆਉਂਦੇ ਨੇ ਤਾਂ ਮੌਕੇ ਦੀ ਸਰਕਾਰ ਜੋ ਕਿ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਸਰਕਾਰ ਵੱਲੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਜਾਂਦਾ ਹੈ, ਵਿਜੀਲੈਂਸ ਦੀ ਰੇਡ ਕੀਤੀ ਜਾਂਦੀ ਹੈ, ਤਾਂ ਉਹ ਸਾਰੇ ਮੁੱਦਿਆਂ ਦੇ ਉੱਤੇ ਬੋਲਦੇ ਹੋਏ ਉਸ ਤੋਂ ਬਾਅਦ ਅੱਜ ਉਹਨਾਂ ਵੱਲੋਂ ਆਖਿਆ ਗਿਆ ਸੀਗਾ ਕਿ ਅੱਜ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਦਰਸ਼ਨ ਦਿਦਾਰੇ ਕਰਨਗੇ। ਤਾਂ ਉਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਗਾਤਾਰ Jagbani ਟੀਵੀ ਦੇ ਉੱਤੇ ਸਾਂਝਾ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਉਹਨਾਂ ਦੇ ਧਰਮ ਪਤਨੀ ਜੋ ਨੇ ਗਨੀਮ ਕੌਰ ਮਜੀਠੀਆ, ਉਹ ਵੀ ਨਾਲ ਪਹੁੰਚੇ, ਤਾਂ ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਅੱਜ ਜਿੱਥੇ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ, ਉਸ ਦੇ ਨਾਲ ਨਾਲ ਗੁਰਦੁਆਰਾ ਟਾਹਲਾ ਸਾਹਿਬ, ਬਾਬਾ ਬੁੱਢਾ ਸਾਹਿਬ, ਤਾਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਅੱਜ ਉਹ ਪਹੁੰਚਣਗੇ। ਤਾਂ ਦੇਖ ਸਕਦੇ ਹੋ ਸੰਗਤ ਨੂੰ ਕਿੰਨੇ ਨਿਮਰਤਾ ਦੇ ਨਾਲ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇਹ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਤੋਂ।
ਵਾਹਿਗੁਰੂ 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 ਵਾਹਿਗੁਰੂ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ।
ਤਾਂ ਦੇਖ ਸਕਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚੇ ਹੋਏ ਨੇ, ਉਹਨਾਂ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੰਨੇ ਨਿਮਰਤਾ ਦੇ ਨਾਲ ਅੱਜ ਜਿੱਥੇ ਕਿ ਜੇਲ੍ਹ 'ਚ ਰਿਹਾ ਹੋਣ ਤੋਂ ਬਾਅਦ ਜਦੋਂ ਕੱਲ ਗੁਰੂ ਨਗਰੀ ਵਿਖੇ ਪਹੁੰਚੇ ਨੇ ਤਾਂ ਉਹਨਾਂ ਦਾ ਇੱਕ ਵਾਰਮ welcome ਜਿਹੜਾ ਹੈ ਪੂਰੇ ਮਾਝੇ ਦੇ ਜੋ ਲੋਕ ਨੇ, ਜੋ ਕਿ ਬਿਕਰਮ ਸਿੰਘ ਮਜੀਠੀਆ ਦੇ ਚਾਹਵਾਨ ਨੇ, ਸਮਰਥਕ ਨੇ, ਉਹਨਾਂ ਵੱਲੋਂ ਇਹਨਾਂ ਦਾ welcome ਕੀਤਾ ਗਿਆ। ਜਿਸ ਤੋਂ ਬਾਅਦ ਕਿ ਅੱਜ ਉਹਨਾਂ ਵੱਲੋਂ ਕੱਲ ਦੇਰ ਰਾਤ ਜਿੱਥੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਦਰਸ਼ਨ ਦਿਦਾਰੇ ਕੀਤੇ ਗਏ, ਸੇਵਾ ਕੀਤੀ ਗਈ, ਨਾਲ ਦੀ ਨਾਲ ਉੱਥੇ ਦੱਸ ਦਈਏ ਕਿ ਸਵੇਰ ਵੇਲੇ ਉਹਨਾਂ ਆਖਿਆ ਸੀਗਾ ਕਿ ਹੋਰ ਵੀ ਗੁਰੂ ਧਾਮਾਂ ਦੇ ਵਿੱਚ ਜਾਣਗੇ ਦਰਸ਼ਨ ਦਿਦਾਰੇ ਕਰਨ ਲਈ, ਤਾਂ ਉਸੇ ਤਰ੍ਹਾਂ ਦੇ ਨਾਲ ਅੱਜ ਸਵੇਰੇ ਪਹਿਲੇ ਟਾਈਮ ਜੋ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚੇ ਨੇ। ਤਾਂ ਹੁਣ ਇਸ ਤੋਂ ਬਾਅਦ ਵੱਖ-ਵੱਖ ਗੁਰੂ ਘਰਾਂ 'ਚ ਜਾ ਕੇ ਨਤਮਸਤਕ ਹੋਣਗੇ। ਤਾਂ ਇਹ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਨਾਲ ਜੋ ਸਾਥੀ ਵੀ ਮੌਜੂਦ ਨੇ, ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਮੈਨੇਜਰ ਸਾਹਿਬਾਨ ਜਤਿੰਦਰ ਸਿੰਘ ਜੀ ਉਹ ਵੀ ਮੌਜੂਦ ਨੇ। ਤਾਂ ਸਮੁੱਚੀ ਜੋ ਕਹਿ ਸਕਦੇ ਹਾਂ ਜੋ ਸ਼੍ਰੋਮਣੀ ਕਮੇਟੀ ਮੈਨੇਜਰ ਸਾਹਿਬਾਨ, ਉਹਨਾਂ ਦੇ ਸੇਵਾਦਾਰ, ਨਾਲ ਦੀ ਨਾਲ ਬਿਕਰਮ ਸਿੰਘ ਮਜੀਠੀਆ ਹੋਣਾ ਦੇ ਜੋ ਧਰਮ ਪਤਨੀ ਸੀਗੇ ਉਹ ਵੀ ਨਾਲ ਪਹੁੰਚੇ ਸੀਗੇ, ਬਲਦੇਵ ਸਿੰਘ ਧੁੰਨ ਜਾਂ ਫਿਰ ਹੋਰ ਵੀ ਜਿੰਨੇ ਵੀ ਸੇਵਾਦਾਰ ਹੈਗੇ ਨੇ ਉਹ ਅੱਜ ਨਾਲ ਬਿਕਰਮ ਸਿੰਘ ਮਜੀਠੀਆ ਹੋਣਾ ਦੇ ਨਾਲ ਇੱਥੇ ਜ਼ਰੂਰ ਗੁਰੂ ਘਰ ਦੇ ਵਿੱਚ ਦਰਸ਼ਨ ਦਿਦਾਰੇ ਕਰ ਰਹੇ ਨੇ। ਤਾਂ ਇਹ ਲਗਾਤਾਰ ਤਸਵੀਰਾਂ ਸਾਂਝਾ ਕਰ ਰਹੇ ਹਾਂ। ਤਾਂ ਬਿਕਰਮ ਸਿੰਘ ਮਜੀਠੀਆ ਹੋਣਾ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਨਾਲ ਕੀ ਕਹਿਣਾ ਹੈ। ਤਾਂ ਦੇਖ ਸਕਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਹੁਣ ਵੱਖ-ਵੱਖ ਗੁਰੂ ਧਾਮਾਂ ਦੇ ਵਿੱਚ ਜਾਣਗੇ, ਦਰਸ਼ਨ ਦਿਦਾਰੇ ਕਰਨਗੇ। ਹਾਲਾਂਕਿ ਕੱਲ ਜਿਸ ਤਰ੍ਹਾਂ ਦੇ ਨਾਲ ਜੋ welcome ਇਹਨਾਂ ਦਾ ਹੋਇਆ ਹੈ, ਕਿਉਂਕਿ ਜੋ ਮਾਝੇ ਦੇ ਲੋਕ ਨੇ ਉਹਨਾਂ 'ਚ ਕਾਫੀ ਜ਼ਿਆਦਾ ਉਤਸ਼ਾਹ ਵੀ ਸੀਗਾ। ਤਾਂ ਗਨੀਵ ਕੌਰ ਮਜੀਠੀਆ ਜੀ ਤੁਸੀਂ ਵੇਖ ਸਕਦੇ ਹੋ, ਤਾਂ ਦਰਸ਼ਨ ਕਰਨ ਤੋਂ ਬਾਅਦ ਹੁਣ ਵੱਖ-ਵੱਖ ਗੁਰੂ ਧਾਮਾਂ 'ਚ ਜਾਣਗੇ। ਤਾਂ ਬੀਬਾ ਜੀ ਕਿਵੇਂ ਵੇਖਦੇ ਹੋ ਮਜੀਠੀਆ ਸਾਹਿਬ ਆਏ ਨੇ, ਦੋ ਲਫ਼ਜ਼ ਕਹਿਣਾ ਚਾਹੋ ਕੋਈ? ਤਾਂ ਇਹ ਦੇਖ ਸਕਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਉਹ ਹੁਣ ਗੁਰੂ ਘਰ ਦੇ ਬਾਹਰ ਆਉਂਦੇ ਦਿਖਾਈ ਦੇ ਰਹੇ ਨੇ। ਤਾਂ ਗੱਲ ਵੀ ਕਰਦੇ ਹਾਂ ਸਮੁੱਚੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨਾਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ, ਆਪਣੇ ਸਮਰਥਕਾਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਹੁਣ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਾਂਦੇ ਹੋਏ ਦਿਖਾਈ ਦੇਣਗੇ। ਤਾਂ ਕੱਲੀ ਕੱਲੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਦੇਖ ਸਕਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਉਹਨਾਂ ਵੱਲੋਂ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਹੁਣ ਬਾਹਰ ਆਏ ਨੇ। ਤਾਂ ਗੱਲ ਵੀ ਕਰਦੇ ਹਾਂ। ਮਜੀਠੀਆ ਸਾਹਿਬ, ਅੱਜ ਗੁਰੂ ਘਰਾਂ 'ਚ ਜਾ ਰਹੇ ਹੋ, ਕਿਵੇਂ ਦਾ ਲੱਗ ਰਿਹਾ?
ਦੇਖੋ, ਸ਼ਹੀਦਾਂ ਸਾਹਿਬ ਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਚਰਨ ਪਰਸ ਕੇ ਆਏ ਆ ਜੀ। ਮੈਂ ਸਾਢੇ ਸੱਤ ਮਹੀਨੇ ਜਿੰਨਾ ਚਿਰ ਅੰਦਰ ਰਿਹਾ, ਮੈਨੂੰ ਲੱਗਦਾ ਇੱਕ ਖਿੰਨ ਇਹ ਜਿਹਾ ਨਹੀਂ ਸੀ ਜਦੋਂ ਸ਼ਹੀਦਾਂ ਸਾਹਿਬ ਨੂੰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੂੰ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਇਸ ਧਰਤੀ ਨੂੰ ਮੈਂ ਯਾਦ ਨਹੀਂ ਕਰਦਾ ਸੀ ਜਾਂ ਸਿਮਰਦਾ ਨਹੀਂ ਸੀ। ਇਸ ਲਈ ਜਦੋਂ ਬਾਹਰ ਆਇਆ, ਮੇਰੇ ਮਨ 'ਚ ਇਸ ਗੱਲ ਦਾ ਹੀ ਬੜੀ ਤਾਂਘ ਸੀ ਕਿ ਗੁਰੂ ਦੇ ਚਰਨ ਪਰਸਨੇ ਆ, ਬਾਬਾ ਜੀ ਦੇ ਚਰਨ ਪਰਸਨੇ। ਇਸ ਲਈ ਮੈਂ ਦਾਸ ਇੱਥੇ ਹਾਜ਼ਰ ਹੋਇਆ। ਗੁਰੂ ਸਾਹਿਬ ਨੇ ਦਾਸ ਤੇ ਬੜੀ ਕਿਰਪਾ ਤੇ ਤਰਸ ਰੱਖੀ ਆ। ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਣ, ਸਦਾ ਨਾਮ ਦੀ ਦਾਤ ਬਖਸ਼ਿਸ਼ ਕਰਨ, ਖੁਸ਼ੀਆਂ ਬਖਸ਼ਿਸ਼ ਕਰਨ, ਸਮੱਤ ਬਖਸ਼ਿਸ਼ ਕਰਨ, ਮਨ ਨੀਵਾਂ ਮਤ ਉੱਚੀ ਬਖਸ਼ਿਸ਼ ਕਰਨ।
ਦਵਿੰਦਰਪਾਲ ਸਿੰਘ ਭੁੱਲਰ ਉਹਨਾਂ ਦੀ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ।
ਕਿੱਥੇ, ਕਿੱਥੋਂ ਜੀ, ਕਿਹਨੇ? ਹਾਂਜੀ,
ਜਿਹੜੀ ਪਟੀਸ਼ਨ ਰੱਦ ਕੀਤੀ ਗਈ, ਉਹਨਾਂ ਬੇਲ ਜਿਹੜੀ ਅਪਲਾਈ ਕੀਤੀ ਉਹ ਰੱਦ ਕੀਤੀ ਗਈ ਹੈ।
ਨਹੀਂ, ਗਲਤ ਗੱਲ ਹੈ ਜੀ।
ਰਿਹਾਈ ਦੀ, ਰਿਹਾਈ ਦੀ।
ਨਹੀਂ, ਤੁਸੀਂ ਦਿੱਲੀ ਦੀ ਜਿਹੜੀ ਉਹ ਉਹ ਜਿਹੜੀ ਕਮੇਟੀ ਦੀ ਗੱਲ ਕਰ ਰਹੇ ਹੋ ਕਿ ਕੋਰਟ ਦੀ ਗੱਲ ਕਰ ਰਹੇ ਹੋ ਜੀ? ਮੈਂ ਦੇਖੀ ਖਬਰ, ਜਾਂ ਤਾਂ ਮੈਨੂੰ ਸਮਝਾਓ, ਮੈਂ ਦੇਖੀ ਨਹੀਂ ਜੀ। ਦੇਖੋ ਦੇਖੋ ਜਿਹੜੀ ਦਵਿੰਦਰਪਾਲ ਭੁੱਲਰ ਜੀ ਦੀ ਰਿਹਾਈ ਅਸੀਂ ਹਮੇਸ਼ਾ ਹੀ ਮੰਗ ਰਹੇ ਹਾਂ ਔਰ ਉਹਨਾਂ ਦੇ ਸਰੀਰਕ ਹਾਲਾਤ ਵੀ ਓਡੇ ਵਧੀਆ ਨਹੀਂ ਹੈ, ਫਿਜ਼ੀਕਲੀ ਔਰ ਹੈਲਥ ਦੇ ਉਹਨਾਂ ਦੇ ਸਵਾਲ ਨੇ। ਤੀਹ ਸਾਲ ਦਾ ਸਮਾਂ ਹੋ ਗਿਆ ਉਹਨਾਂ ਨੂੰ ਅੰਦਰ। ਉਹਨਾਂ ਨੂੰ ਜਦ ਪਰੋਲ ਮਿਲਦੀ ਹੈ ਤੇ ਉਹਨਾਂ ਦੀ ਰਿਹਾਈ ਵੀ ਬਣਦੀ ਹੈ। ਕਾਨੂੰਨ ਇਸ ਕਿਸਮ ਦਾ ਕੋਈ ਸੰਵਿਧਾਨ ਦੀ ਕੱਲਾ, ਕਿਉਂਕਿ ਅਗਲਾ ਇੱਕ ਗੁਰਸਿੱਖ ਹੈ, ਉਹਨੇ ਉਹਨਾਂ ਨੇ ਇਹ ਲੜਾਈ ਜੋ ਬੇਇਨਸਾਫੀ ਪੰਜਾਬ 'ਚ ਹੋ ਰਹੀ ਸੀ, ਜੋ ਕਤਲੇਆਮ ਹੋ ਰਹੇ ਸਨ, ਜੋ ਚੁਰਾਸੀ 'ਚ ਹੋਇਆ, ਉਹਦੇ ਵਾਸਤੇ ਲੜੀ ਆ। ਔਰ ਮੈਂ ਸਮਝਦਾ ਕਿ ਉਹ ਸਿਰਫ ਇਸ ਲਈ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਇਸ ਲਈ ਇਨਸਾਨੀ ਤੌਰ ਤੇ ਤੇ ਕਾਨੂੰਨੀ ਤੌਰ ਤੇ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਬਣਦੀ ਹੈ। ਜੇ ਰੱਦ ਕੀਤੀ ਗਈ ਹੈ, ਬੜੀ ਅਫਸੋਸ ਦੀ ਗੱਲ ਹੈ। ਮੈਂ ਇਸ ਗੱਲ ਇਸ ਫੈਸਲੇ ਨਾਲ ਸਹਿਮਤ ਨਹੀਂ ਹਾਂ।
ਲਗਾਤਾਰ ਗੋਲੀकांਡ ਹੋ ਰਹੇ ਨੇ ਪੰਜਾਬ ਦੇ ਵਿੱਚ, ਕੱਲ ਵੀ ਇੱਕ ਲਾਅ ਕਾਲਜ ਦੇ ਵਿੱਚ ਗੋਲੀकांਡ ਹੋਇਆ।
ਉਹ ਯਾਰ ਛੱਡੋ ਹੁਣ, ਮੈਂ ਕਰ ਕਰਤੀ ਗੱਲ ਬ੍ਰਦਰ, ਕਰਤੀ ਹੁਣ।
ਮਜੀਠੀਆ ਸਾਹਿਬ, ਇਹ ਵੇਖ ਸਕਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਉਹ ਗੁਰੂ ਘਰ ਵਿਖੇ ਪਹੁੰਚੇ ਸਨ, ਤਾਂ ਉਹਨਾਂ ਵੱਲੋਂ ਹੁਣ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਾਇਆ ਜਾਣਾ ਹੈ। ਤਾਂ ਉਹ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਆਪਣੇ ਸਮਰਥਕਾਂ ਨਾਲ ਮਿਲ ਰਹੇ ਨੇ, ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਸਮਰਥਕਾਂ ਦੇ ਵਿੱਚ ਕਿੰਨਾ ਜ਼ਿਆਦਾ ਉਤਸ਼ਾਹ ਜੋ ਦੇਖਣ ਨੂੰ ਮਿਲ ਰਿਹਾ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਵੱਖ-ਵੱਖ ਗੁਰੂ ਘਰਾਂ ਤੋਂ ਤਸਵੀਰਾਂ ਸਾਂਝੀਆਂ ਕਰਦੇ ਹਾਂ। ਬਣੇ ਰਹੋ Jagbani ਟੀਵੀ ਦੇ ਨਾਲ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਵੱਡਾ ਉਤਸ਼ਾਹ ਜੋ ਗੁਰਸਿੱਖ ਸੰਗਤਾਂ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਜਾਂ ਫਿਰ ਸਮਰਥਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਤਾਂ ਇਸੇ ਤਰ੍ਹਾਂ ਤੁਹਾਡੇ ਨਾਲ ਵੱਖ-ਵੱਖ ਗੁਰੂ ਘਰਾਂ ਤੋਂ ਤਸਵੀਰਾਂ ਸਾਂਝੀਆਂ ਕਰਦੇ ਹਾਂ। ਬਿਕਰਮ ਸਿੰਘ ਮਜੀਠੀਆ ਹੁਣ ਅੱਜ ਵੱਖ-ਵੱਖ ਗੁਰੂ ਘਰਾਂ ਦੀ ਜੋ ਕਹਿ ਸਕਦੇ ਹਾਂ ਦਰਸ਼ਨ ਦਿਦਾਰੇ ਕਰਨ ਲਈ ਪਹੁੰਚਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਜੇਲ੍ਹ ਦੇ ਵਿੱਚੋਂ ਰਿਹਾ ਹੋਣ ਤੋਂ ਬਾਅਦ ਅੱਜ ਬਿਕਰਮ ਸਿੰਘ ਮਜੀਠੀਆ ਆਪਣੇ ਪਰਿਵਾਰ ਦੇ ਨਾਲ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਲਈ ਪਹੁੰਚੇ ਨੇ। ਉੱਥੇ ਦੱਸ ਦਈਏ ਕਿ ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬਿਕਰਮ ਸਿੰਘ ਮਜੀਠੀਆ ਜੋ ਨੇ ਆਪਣੇ ਧਰਮ ਪਤਨੀ ਤੇ ਆਪਣੇ ਬੇਟੇ ਦੇ ਨਾਲ ਜੋ ਹੈ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨ ਲਈ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਸੱਤ ਮਹੀਨੇ ਦੇ ਟਾਈਮ ਕਹਿ ਸਕਦੇ ਹਾਂ ਕਿ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਅੱਜ ਬਿਕਰਮ ਸਿੰਘ ਮਜੀਠੀਆ ਜੋ ਨੇ ਜਦੋਂ ਬਾਹਰ ਆਉਂਦੇ ਨੇ ਤਾਂ ਮੌਕੇ ਦੀ ਸਰਕਾਰ ਜੋ ਕਿ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਸਰਕਾਰ ਵੱਲੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਜਾਂਦਾ ਹੈ, ਵਿਜੀਲੈਂਸ ਦੀ ਰੇਡ ਕੀਤੀ ਜਾਂਦੀ ਹੈ, ਤਾਂ ਉਹ ਸਾਰੇ ਮੁੱਦਿਆਂ ਦੇ ਉੱਤੇ ਬੋਲਦੇ ਹੋਏ ਉਸ ਤੋਂ ਬਾਅਦ ਅੱਜ ਉਹਨਾਂ ਵੱਲੋਂ ਆਖਿਆ ਗਿਆ ਸੀਗਾ ਕਿ ਅੱਜ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਦਰਸ਼ਨ ਦਿਦਾਰੇ ਕਰਨਗੇ। ਤਾਂ ਉਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਗਾਤਾਰ Jagbani ਟੀਵੀ ਦੇ ਉੱਤੇ ਸਾਂਝਾ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਉਹਨਾਂ ਦੇ ਧਰਮ ਪਤਨੀ ਜੋ ਨੇ ਗਨੀਮ ਕੌਰ ਮਜੀਠੀਆ, ਉਹ ਵੀ ਨਾਲ ਪਹੁੰਚੇ, ਤਾਂ ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਅੱਜ ਜਿੱਥੇ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ, ਉਸ ਦੇ ਨਾਲ ਨਾਲ ਗੁਰਦੁਆਰਾ ਟਾਹਲਾ ਸਾਹਿਬ, ਬਾਬਾ ਬੁੱਢਾ ਸਾਹਿਬ, ਤਾਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਅੱਜ ਉਹ ਪਹੁੰਚਣਗੇ। ਤਾਂ ਦੇਖ ਸਕਦੇ ਹੋ ਸੰਗਤ ਨੂੰ ਕਿੰਨੇ ਨਿਮਰਤਾ ਦੇ ਨਾਲ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇਹ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਤੋਂ।
ਵਾਹਿਗੁਰੂ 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 ਵਾਹਿਗੁਰੂ।